ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਪਿੰਡ ਡੋਡ ਤੇ ਸ਼ਿਮਰੇ ਵਾਲੇ ਦੇ ਨਿਵਾਸੀ ਜਿਹੜੇ ਇੱਥੇ ਇਕੱਠੇ ਹੋਏ ਜੀ।
ਨਹੀਂ, ਇੱਥੇ ਜਦੋਂ ਦੀ ਸੜਕ ਬਣੀ ਸੀ 65-66 ਦੀ, ਉਦੋਂ ਤੋਂ ਇੱਕ ਇੱਥੇ ਪੁਲੀ ਸੀ ਤੇ ਉਦੋਂ ਜਿਹੜਾ ਸਰਵੇ ਹੋਇਆ ਸੀ ਕੁਦਰਤੀ ਵਹਾਅ ਦੇ ਮੁਤਾਬਕ ਹੋਇਆ ਸੀ। ਤੇ ਅਸੀਂ ਵੀ ਜਨੇਰੀਆਂ ਸਕੂਲ ਇੱਥੇ ਪੜ੍ਹਦੇ ਰਹੇ ਹਾਂ ਤੇ ਅਸੀਂ ਇਸ ਪੁਲੀ ਉੱਤੋਂ ਦੀ ਲੰਘਦੇ ਰਹੇ ਹਾਂ। ਪੁਲੀ ਵਾਕਈ ਮੌਕੇ ਤੇ ਮੌਜੂਦ ਸੀ ਤੇ ਜਿੰਨਾ ਵੀ ਪਾਣੀ ਆਉਂਦਾ ਰਿਹਾ, ਕੁਦਰਤੀ ਵਹਾਅ ਸਹੀ ਹੋਣ ਕਰਕੇ, ਸਹੀ ਸਰਵੇ ਹੋਣ ਕਰਕੇ ਪਾਣੀ ਜਿਹੜਾ ਇੱਥੋਂ ਦੀ ਜਾਂਦਾ ਰਿਹਾ। ਹੁਣ ਇਹ ਪੁਲੀ ਨੂੰ ਜਿਹੜਾ ਮਹਿਕਮਾ ਹੈ, ਉਹ ਸਹੀ ਕੰਮ ਨਹੀਂ ਕਰ ਰਿਹਾ। ਉਹ ਪੁਲੀ ਨੂੰ ਇੱਥੋਂ ਪਾ ਨਹੀਂ ਰਿਹਾ ਤੇ ਸੜਕ ਰੁਕੀ ਪਈ ਹੈ। ਨਾਲੇ ਤਾਂ ਸਾਡਾ ਆਉਣ ਜਾਣ ਵਾਲਿਆਂ ਦਾ ਨੁਕਸਾਨ ਹੈ। ਸੜਕ ਜਿੰਨੀ ਜਲਦੀ ਬਣੇ। ਆਪਾਂ ਸਾਰਿਆਂ ਨੇ ਸੜਕ ਦੀ ਲੜਾਈ ਲੜੀ ਹੈ।
ਹਾਂ, ਬਿਲਕੁਲ ਜੀ।
ਤੁਸੀਂ ਪੱਤਰਕਾਰ ਭਾਈਚਾਰੇ ਨੇ ਵੀ ਸਾਥ ਦਿੱਤਾ ਤੇ ਤਰਾਸਦੀ ਬਣੀ ਖੜੀ ਵੀ ਸੜਕ ਦਾ ਇੰਨਾ ਟੋਟਾ ਰੁਕਿਆ। ਦੂਜੀ ਆ ਕੋਈ ਸ਼ਿਮਰੇ ਵਾਲੇ ਦੇ ਸਾਡੇ ਕਿਸਾਨਾਂ ਦੇ ਖੇਤ ਆ ਇੱਥੇ, ਬਾਕੀ ਡੋਡ ਪਿੰਡ ਦੇ ਆ, ਸਾਡੇ ਨਾਲ ਦੇ ਗੁਆਂਢੀ ਪਿੰਡ ਦੇ। ਇਹ ਇਹਨਾਂ ਦਾ ਜੇ ਫਲੱਡ ਆ ਗਏ ਤਾਂ ਇਹ ਸਾਰਾ ਏਰੀਏ ਦੇ ਡੁੱਬਣ ਦਾ ਖਤਰਾ ਹੈ। ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਡਿਪਾਰਟਮੈਂਟ PWD ਤੋਂ ਮੰਗ ਹੈ ਕਿ ਜਿਹੜੀ ਮੌਕੇ ਤੇ ਵਹਾਅ ਤੇ ਜਿਹੜੀ ਸੜਕ ਦੇ ਬਣਨ ਵੇਲੇ ਜਿਹੜਾ ਸਰਵੇ ਹੁੰਦਾ ਹੈ, ਜਿਹੜੀ ਉਦੋਂ ਪੁਲੀ ਮੰਨੀ ਗਈ ਸੀ, ਉਹਨੂੰ ਮੰਨ ਕੇ ਪੁਲੀ ਨੂੰ ਜਲਦੀ ਚਾਲੂ ਕੀਤਾ ਜਾਵੇ ਤਾਂ ਜੋ ਸਹੀ ਨਿਕਾਸ ਹੋ ਸਕੇ।
ਅੰਕਲ ਜੀ, ਕਾਰਨ ਕੀ ਇੱਕ ਜਗ੍ਹਾ ਤੋਂ ਬੰਦ ਕਰਕੇ ਦੂਜੀ ਜਗ੍ਹਾ ਤੇ ਜਿਹੜੀਆਂ ਪਾਈਪਾਂ ਰੱਖੀਆਂ ਗਈਆਂ?
ਇਹ ਤਾਂ ਮਹਿਕਮਾ ਦੱਸ ਸਕਦਾ ਜੀ, ਇਹ ਤਾਂ ਵਿਭਾਗ ਦੀ ਜ਼ਿੰਮੇਵਾਰੀ ਹੈ।
ਹਾਂਜੀ ਅੰਕਲ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਕਾਰਨ ਹੋ ਸਕਦਾ ਜੀ ਇਹ ਜਿਹੜਾ ਇੱਕ ਥਾਂ ਤੋਂ?
ਇਹ ਜੀ 3-4 ਮਹੀਨਿਆਂ ਤੋਂ ਰਫੜ ਚੱਲ ਰਿਹਾ ਹੈ ਤੇ ਪਹਿਲਾਂ ਕਹਿੰਦੇ ਜੀ ਬਣਾ ਦਿੰਦੇ ਆ, ਐਮਐਲਏ ਸਾਹਿਬ ਗੁਰਦਿੱਤ ਸਿੰਘ ਸੇਖੋਂ ਸਾਹਿਬ ਵੀ ਦੋ ਵਾਰੀ ਆ ਚੁੱਕੇ ਇੱਥੇ ਤੇ ਫਿਰ ਇਲੈਕਸ਼ਨ ਦੇ ਆ ਗਏ ਕੰਮ। ਇਲੈਕਸ਼ਨਾਂ ਤੋਂ ਬਾਅਦ ਉਹਨਾਂ ਨੇ ਪਾਈਪ ਸਟਾਤੇ ਆ ਇੱਥੇ ਵੀ ਅਸੀਂ ਪਾਈਪ ਨਪਾ ਦਿੰਦੇ ਆ। ਹੁਣ ਉਹ ਪਾਈਪ ਵੀ ਨਹੀਂ ਕੋਈ ਨੱਪਣ ਨੂੰ ਤਿਆਰ। ਆਹ ਚੱਕਰ ਹੈ, ਲਾਰੇ ਲਾਈ ਜਾਂਦੇ ਆ। ਮਹਿਕਮੇ ਕੋਲ ਜਾਈਦਾ, ਉਹ ਕਹਿੰਦੇ ਜੀ ਉੱਤੋਂ ਫੋਨ ਲਵਾਓ। ਠੀਕ ਹੈ ਜੀ, ਉੱਤੇ ਸਪੀਕਰ ਸਾਹਿਬ ਉੱਤੋਂ ਫੋਨ ਲਾ ਆਉਂਦੇ ਆ ਵੱਡੇ ਸਾਹਿਬ ਤੇ ਹੋ ਜਾਂਦਾ ਬੰਦ ਹੋ ਜਾਂਦਾ ਉਹ ਫੋਨ ਮਹਿਕਮੇ ਨੂੰ।
ਫੋਨ ਕਿਹਨੂੰ ਲਾਉਂਦੇ ਆ? ਤੇ ਮਹਿਕਮੇ ਵਾਲੇ ਗੱਲ ਨਹੀਂ ਸਮਝਦੇ।
ਮਹਿਕਮੇ ਵਾਲੇ ਕਹਿੰਦੇ ਜੀ ਸਾਨੂੰ ਤਾਂ ਉੱਤੋਂ ਫੋਨ ਆਇਆ, ਹੁਣ ਕੀ ਕਰੀਏ? ਆਹ ਚੱਕਰ ਹੈ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਲੱਖਣ ਸਿੰਘ ਹੈ ਜੀ, ਪਿੰਡ ਡੋਡ।
ਕੀ ਕਹਿਣਾ ਚਾਹੁੰਦੇ ਹੋ ਜੀ ਇਸ ਮੁੱਦੇ ਨੂੰ ਲੈ ਕੇ ਜਾਂ ਇਕੱਠੇ ਹੋਏ ਲੋਕ ਸਾਰੇ ਜੀ?
ਇਹ ਜੀ ਅਸੀਂ ਪਿਛਲੇ 4-5 ਮਹੀਨੇ ਤੋਂ ਬਹੁਤ ਪਰੇਸ਼ਾਨ ਆ। ਆਹ ਜਿਹੜੀ ਸਾਹਮਣੇ ਨਾਲ ਪੈਲੀ, ਇਹ ਮੇਰੀ ਖੁਦ ਦੀ ਹੈ ਜੀ। ਇਹ ਤੇ ਰਾਜਨੀਤੀ ਹੋ ਰਹੀ ਆ ਪੁਲੀ ਤੇ। ਜਦੋਂ ਇਹ ਪੁਲੀ ਪੱਟੀ ਗਈ, ਅਸੀਂ ਉਦੋਂ ਵੀ ਇਹ ਜਿਹੜੇ ਇੱਥੇ ਠੇਕੇਦਾਰ ਸਾਹਿਬ ਕੰਮ ਕਰਦੇ ਆ, ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਉਹ ਕਹਿੰਦੇ ਸੀ ਵੀ ਪੁਲੀ ਨਵੀਂ ਤੁਹਾਨੂੰ ਬਣਾ ਕੇ ਦੇਵਾਂਗੇ। ਉਸ ਤੋਂ ਬਾਅਦ ਇਹ ਪੁਲੀ ਰਾਜਨੀਤੀ ਦੀ ਭੇਟ ਚੜ੍ਹ ਗਈ। ਇਹ ਕੁਲਤਾਰ ਸਿੰਘ ਸੰਧਵਾਂ ਜਿਹੜੇ ਆਪਣੇ ਸਪੀਕਰ ਸਾਹਿਬ ਆ, ਉਹਨਾਂ ਤੋਂ ਕੋਈ ਰਿਸ਼ਤੇਦਾਰੀ ਆ ਸ਼ਾਇਦ, ਕੋਈ ਪਤਾ ਨਹੀਂ ਕੀ ਗੱਲ ਆ, ਉਹਨਾਂ ਦਾ ਅਫਸਰਾਂ ਨੂੰ ਫੋਨ ਕਰਵਾ ਦਿੰਦੇ ਆ ਕਿ ਪੁਲੀ ਨਹੀਂ ਪੈਣੀ ਚਾਹੀਦੀ। ਅਸੀਂ ਮਿੰਨਤਾਂ ਕੱਢਦੇ ਫਿਰਦੇ ਵੀ ਯਾਰ ਸਾਡੀ ਪਾ ਦਿਓ, ਸਾਡਾ 200 ਕਿੱਲਾ ਡੁੱਬ ਜੂ, ਸਾਡੇ ਜਵਾਕ ਭੁੱਖੇ ਮਰਨਗੇ ਕੱਲ੍ਹ ਨੂੰ, ਵੱਡੇ ਹੋ ਕੇ ਸਾਨੂੰ ਛਿੱਤਰ ਮਾਰਨਗੇ ਵੀ ਤੁਸੀਂ ਉਸ ਸਮੇਂ ਬੋਲੇ ਨਹੀਂ ਹੋਵੋਗੇ ਵੀ ਜਿਹੜਾ ਸਾਡਾ ਅੱਜ ਆਹ ਹਾਲਾਤ ਬਣੇ ਪਏ ਆ। ਵੀ ਸਾਡੀ ਮਹਿਕਮੇ ਤੋਂ ਸਰਦਾਰ ਭਗਵੰਤ ਸਿੰਘ ਮਾਨ ਅੱਗੇ ਵੀ ਬੇਨਤੀ ਆ, ਪ੍ਰਸ਼ਾਸਨ ਅੱਗੇ ਵੀ ਬੇਨਤੀ ਆ ਵੀ ਸਾਡੀ ਗੱਲ ਸੁਣ ਕੇ ਸਾਡੇ ਮਸਲੇ ਦਾ ਹੱਲ ਕੀਤਾ ਜਾਵੇ ਤੇ ਸਾਡੀ ਸੜਕ ਵੀ ਜ਼ਰੂਰ ਬਣਾਈ ਜਾਵੇ। ਲੋਕ ਡਿੱਗਦੇ ਆ, ਸੱਟਾਂ ਵੱਜਦੀਆਂ, ਐਕਸੀਡੈਂਟ ਹੁੰਦੇ, ਵੀ ਸਾਡੀ ਮਿਹਰਬਾਨੀ ਕਰਕੇ ਛੇਤੀ ਤੋਂ ਛੇਤੀ ਸਾਡਾ ਮਸਲਾ ਹੱਲ ਕੀਤਾ।
ਠੀਕ ਹੈ ਜੀ।
ਐਕਸੀਅਨ ਸਾਹਿਬ।
ਹਾਂਜੀ।
ਸਰ ਜੀ, ਮੈਂ ਸਾਦਿਕ ਤੋਂ ਪਰਮਜੀਤ ਪੱਤਰਕਾਰ ਬੋਲਦਾ, ਜਗਬਾਣੀ ਤੋਂ।
ਹਾਂਜੀ ਹਾਂਜੀ।
ਵੀਰ ਜੀ, ਇੱਕ ਨਾ ਪੁਲੀ ਦਾ ਰੌਲਾ ਜਿਹਾ ਚੱਲੀ ਜਾਂਦਾ, ਇਕੱਠੇ ਹੋਏ ਸੀ ਡੋਡਾਂ ਦੇ ਸ਼ਿਮਲੇ ਵਾਲੇ ਪੰਪ ਕੋਲੇ।
ਹਾਂ ਹਾਂ।
ਸੜਕ ਦੇ ਉੱਤੋਂ ਦੀ ਜਿਹੜੀ ਪੁਲੀ ਬਣਨੀ ਹੈ।
ਹਾਂਜੀ ਹਾਂਜੀ।
ਉਹ ਕੀ ਪੁਲੀ ਬਣ ਨਹੀਂ ਰਹੀ?
ਕੀ ਬਣਾਵਾਂਗੇ ਉਹਨਾਂ ਤੇ, ਇਹ ਕਹਿੰਦੇ 100 ਮੀਟਰ ਅੱਗੇ ਪਾ ਦਿਓ, 100 ਮੀਟਰ ਵਾਲੇ ਵੀ ਨਹੀਂ ਪਾਉਣ ਦਿੰਦੇ।
100 ਮੀਟਰ ਕਿਵੇਂ ਜੀ?
ਪੰਪ ਦੇ ਸੈਂਟਰ ਤੇ ਪੁਰਾਣੀ ਪੁਲੀ ਹੈ।
ਕਿਵੇਂ ਸਰ?
ਪਹਿਲਾਂ ਪੁਰਾਣੀ ਪੁਲੀ ਪੰਪ ਦੇ ਸੈਂਟਰ 'ਚ ਆ ਗਈ ਹੈ।
ਅੱਛਾ ਜੀ।
ਨੈਚੁਰਲੀ ਖੱਬੇ ਸੱਜੇ ਬਣਾਉਣੀ ਪੈਣੀ, ਉਹਦਾ ਪੰਪ ਦੇ ਸੈਂਟਰ ਦਾ ਪਾਣੀ ਨਹੀਂ ਨਾ ਪਾ ਸਕਦਾ।
ਹਾਂ, ਅਗਾਂਹ ਨਿਕਾਸੀ ਨਹੀਂ ਹੋਣੀ ਫਿਰ।
ਪਿੱਛੇ ਫੈਸਲਾ ਕਰਾਤਾ ਸੀ 100 ਮੀਟਰ ਦੇ, ਹੁਣ ਪਤਾ ਨਹੀਂ ਕਹਿੰਦੇ ਨਹੀਂ, ਅਸੀਂ ਦੱਸਾਂਗੇ।
ਅੱਛਾ, ਇਹ ਹੁਣ ਆਂਹਦੇ ਵੀ ਉੱਥੇ ਹੀ ਪਾਓ ਜਿੱਥੇ ਪਹਿਲਾਂ ਸੀ।
ਉੱਥੇ ਫਾਇਦਾ ਹੀ ਨਹੀਂਗਾ।
ਉੱਥੇ ਪਏ ਗਾਂਹ ਨਿਕਾਸੀ ਨਹੀਂ ਹੋਣੀ, ਠੀਕ ਹੈ ਤੁਹਾਡੀ ਗੱਲ।
ਹਾਂ।
ਤੇ ਤੁਸੀਂ ਖਿਆਲ ਸੀ ਵੀ 100 ਮੀਟਰ ਦੇ ਗਾਂਹ ਜਾਂ ਗਾਂਹ ਪਿਛਾਂਹ ਪੈ ਜੇ।
ਕਿਹਾ ਸੀ ਵੀ 100 100 200 ਮੀਟਰ ਅੱਗੇ ਪਾ ਦਿੰਦੇ ਹਾਂ।
ਹਾਂਜੀ ਹਾਂਜੀ।
ਤੇ ਫਿਰ ਮੈਨੂੰ ਕਹਿੰਦੇ ਸੀ ਫੈਸਲਾ ਕਰਕੇ ਦੱਸਾਂਗੇ, ਦੱਸਿਆ ਨਹੀਂ।
ਅੱਛਾ, ਇਹਨਾਂ ਨੇ ਅੱਗੇ ਦੱਸਿਆ ਨੀ ਤੁਹਾਨੂੰ। ਚਲੋ, ਆਪਾਂ ਮਹਿਕਮਾ ਪੁਲੀ ਪਾਉਣ ਨੂੰ ਤਾਂ ਤਿਆਰ ਆਣਾ ਵੈਸੇ ਜੀ।
ਪੁਲੀ ਤਾਂ ਬਣਦੀ ਆ ਤੇ ਐਕਚੁਅਲੀ ਪਿੱਛੇ ਕਰਵ ਬਣਦਾ ਉਹਦਾ ਕੱਸੀ ਦਾ।
ਅੱਛਾ ਜੀ।
ਜਿਹੜੀ ਕੱਸੀ ਜਾ ਰਹੀ ਨਾ, ਉਹਦਾ ਕਰਵ ਹੁੰਦਾ।
ਜੀ ਜੀ। ਅੱਛਾ ਜੀ।
ਪੁਲੀ ਜਸਟੀਫਾਈਡ ਵੀ ਅੱਗੇ ਆ।
ਅੱਛਾ ਅੱਛਾ।
ਨਹੀਂ ਤਾਂ ਉਨੀ ਜਗ੍ਹਾ ਤੇ ਪਾਣੀ ਇਕੱਠਾ ਹੋ ਜਾਊਗਾ।
ਹੂੰ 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 ਹੂੰ।
ਹਾਂਜੀ।
ਠੀਕ ਹੈ ਜੀ ਗੱਲ ਤੁਹਾਡੀ।
ਉਹਨਾਂ ਨਾਲ ਐਸਡੀਓ ਜੇਈ ਲੱਗੇ ਹੋਏ ਆ।
ਜੀ ਜੀ।
ਨਹੀਂ ਨਹੀਂ ਤਾਂ ਜੋ ਵੀ ਫੈਸਲਾ ਇਹਨਾਂ ਨੇ, ਪੁਲੀ ਤਾਂ ਸਹਿਮਤੀ ਨਾਲ ਹੀ ਪੈਣੀ।
ਹਾਂ, ਨੈਚੁਰਲੀ ਤਾਂ ਹੈ ਜੀ। ਠੀਕ ਹੈ sir, thank you sir, thank you, thank you.